ਹਰਪਾਲ ਸਿੰਘ ਬਲੇਰ, ਜਨਰਲ ਸੈਕਟਰੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਜਥੇਦਾਰ ਜੀ, ਤੁਸੀਂ ਮਤਲਬ ਅੰਮ੍ਰਿਤਸਰ ਦੇ ਜਥੇਬੰਦਕ ਸਕੱਤਰ ਹੋ ਤੇ ਮਾਨ ਸਾਹਿਬ ਸੰਗਰੂਰ ਸੀਟ ਤੋਂ ਚੋਣ ਲੜ ਰਹੇ ਹਨ ਤੇ ਤੁਹਾਨੂੰ ਕਿਵੇਂ ਲੱਗ ਰਿਹਾ ਕਿ ਤੁਹਾਡੀ ਪਾਰਟੀ ਕਿੰਨੇ ਕੁ ਅਰੂਜ ਤੇ ਹੈ ਜਾਂ ਕਿਵੇਂ ਤੁਹਾਨੂੰ?
ਦੇਖੋ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਰਵਾਇਤੀ ਪਾਰਟੀਆਂ ਤੋਂ ਇੱਕ ਵੱਖਰੀ ਪਾਰਟੀ ਹੈ ਤੇ ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੈਦਾ ਹੋਈ ਹੈ। ਇਹ ਪਾਰਟੀ ਨੂੰ ਕੋਈ ਦਾਗ ਨਹੀਂ ਲੱਗਿਆ। ਇਹ ਪਾਰਟੀ ਮੀਰੀ ਤੇ ਪੀਰੀ ਦੀ ਤਰਜਮਾਨੀ ਕਰਦੀ ਹੈ, ਇੱਕ ਪੰਗਤ ਤੇ ਇੱਕ ਸੰਗਤ ਦੀ ਤਰਜਮਾਨੀ ਕਰਦੀ ਹੈ। ਇਹਦੇ ਵਿੱਚ ਕੋਈ ਵੀ ਐਸਸੀ ਤੇ ਬੀਸੀ ਵਿੰਗ ਨਹੀਂ ਹੈਗਾ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਲੰਮੇ ਸਮੇਂ ਤੋਂ ਬਾਅਦ ਪੰਥਕ ਜਿਹੜਾ ਮਾਹੌਲ ਖਡੂਰ ਸਾਹਿਬ ਦੇ ਵਿੱਚ ਵੀ ਬਣਿਆ ਹੋਇਆ ਹੈ ਤੇ ਅੱਜ ਅਸੀਂ ਉਹ ਸੀਟ ਜਿੱਤ ਕੇ ਜਿਹੜਾ ਵਾ ਉਹ ਦੁਬਾਰਾ ਇਤਿਹਾਸ ਸਿਰਜਣ ਜਾ ਰਿਹਾ 99 ਵਾਲਾ। ਔਰ ਜਿਹੜਾ ਹੁਣ ਸੰਗਰੂਰ ਦੇ ਵਿੱਚ ਅਸੀਂ ਪਹੁੰਚੇ ਹਾਂ, ਇੱਥੇ ਵਿਧਾਨ ਸਭਾ ਹਲਕਾ malerkotla ਦੇ ਵਿੱਚ ਅੱਜ ਅਸੀਂ ਚਾਹੁੰਦੇ ਹਾਂ ਕਿ ਨੌਜਵਾਨਾਂ ਨੂੰ ਜਿਸ ਤਰੀਕੇ ਨਾਲ 1.75 ਸਾਲ ਦਾ ਸਮਾਂ ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਦਿੱਤਾ ਸੀ ਸੰਗਰੂਰ ਵਾਲਿਆਂ ਨੇ, ਤੇ ਸਾਡਾ ਸਿਰ ਝੁਕਦਾ ਇਹਨਾਂ ਲੋਕਾਂ ਨੂੰ। ਜੇ ਇਹ 1.75 ਸਾਲ ਦਾ ਸਮਾਂ ਨਾ ਦਿੰਦੇ ਤੇ ਫਿਰ ਟੇਢੇ ਢੰਗ ਨਾਲ ਸਾਡੇ ਜਿਹੜੇ ਸ਼ਹੀਦ ਕੀਤੇ ਨੌਜਵਾਨ ਗੌਰਮੈਂਟ ਨੇ, ਭਾਵੇਂ ਉਹ ਭਾਰਤ ਦੇ ਵਿੱਚ ਹੋਣ ਤੇ ਭਾਵੇਂ ਉਹ ਵਿਦੇਸ਼ਾਂ ਦੇ ਵਿੱਚ ਹੋਣ, ਉਹਨਾਂ ਦੀ ਗੱਲ ਕਿਸੇ ਨੇ ਕਰਨੀ ਨਹੀਂ ਸੀ। 543 ਹੈ ਭਾਰਤ ਦੇ ਵਿੱਚ, 13 ਐਮਪੀ ਪੰਜਾਬ ਦੇ ਆ, 13 ਦੇ ਵਿੱਚੋਂ ਇੱਕੋ ਹੀ ਐਮਪੀ ਹੈ ਜਿਹੜਾ ਦੱਬੇ ਕੁਚਲੇ ਲੋਕਾਂ ਦੀ ਗੱਲ ਕਰਦਾ ਹੈ। ਜਿਸ ਤਰੀਕੇ ਨਾਲ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਹੈ, ਉਸ ਟਾਈਮ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਾਂ ਦਾ ਨਾਅਰਾ ਮਾਰਿਆ ਹੈ, ਪਰਚੇ ਵੀ ਕਰਾਏ ਤੇ ਜੇਲ੍ਹਾਂ 'ਚ ਵੀ ਗਏ। ਸੋ ਹੋਰ ਕਿਸੇ ਵੀ ਐਮਪੀ ਨੇ, ਜਿਹੜੇ ਅੱਜ ਰਵਾਇਤੀ ਪਾਰਟੀਆਂ ਦੇ ਐਮਪੀ ਆਣ ਕੇ ਕਹਿੰਦੇ ਆ ਕਿ ਤੁਸੀਂ ਸਾਨੂੰ ਵੋਟ ਦਿਓ, ਤੇ ਮੈਂ ਸਮਝਦਾ ਉਹਨਾਂ ਦਾ ਕੋਈ ਅਧਿਕਾਰ ਨਹੀਂ ਬਣਦਾ, ਖਾਸ ਕਰਕੇ malerkotla ਦੇ ਵਿੱਚ ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਬਗੈਰ ਕਿਸੇ ਦਾ ਨਹੀਂ ਰਾਈਟ ਬਣਦਾ, ਕਿਉਂਕਿ ਉਹਨਾਂ ਨੇ ਕਦੀ ਵੀ ਇਹਨਾਂ ਕੌਮਾਂ ਵਾਸਤੇ ਕਦੀ ਗੱਲ ਹਾਂ ਦਾ ਨਾਅਰਾ ਮਾਰਿਆ ਹੀ ਨਹੀਂ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਡਾ ਹਰਮੰਦਰ ਸਾਹਿਬ ਤਖਤ ਵੀ ਢਾਹ ਦਿੱਤਾ ਤੇ ਇਹਨਾਂ ਨੇ ਬਾਬਰੀ ਮਸਜਿਦ ਵੀ ਸ਼ਹੀਦ ਕਰ ਦਿੱਤੀ, ਤੇ ਫਿਰ ਅਸੀਂ ਤਾਂ ਕਦੀ ਇਹਨਾਂ ਰਵਾਇਤੀ ਪਾਰਟੀਆਂ ਨੂੰ ਮੂੰਹ ਨਹੀਂ ਲਾਉਂਦੇ। ਮੈਂ malerkotla ਦੇ ਸਾਰੇ ਸੂਝਵਾਨ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ, ਜਿੰਨੇ ਵੀ ਲੋਕ ਇਹ ਚਾਹੁੰਦੇ ਹੈ ਕਿ ਅਮਨ ਸ਼ਾਂਤੀ ਬਣੀ ਰਵੇ ਤੇ ਅਸੀਂ ਆਪਣਾ ਕਾਰੋਬਾਰ, ਐਜੂਕੇਸ਼ਨ, ਹੈਲਥ ਦਾ ਪ੍ਰਬੰਧ ਸਾਰਾ ਸਾਡੇ ਕੋਲ ਹੋਵੇ। ਮੈਂ ਸਮਝਦਾ ਵੀ ਭਾਰਤ ਦੇ ਵਿੱਚ ਜਿੰਨੇ ਵੀ ਐਮਪੀ, ਉਹਨਾਂ ਨੇ ਕਦੀ ਵੀ ਆਹ ਕੰਮ ਨਹੀਂ ਕੀਤਾ ਜਿਹੜਾ ਸਰਦਾਰ ਮਾਨ ਨੇ ਇਸ ਵਾਰ ਤਿੰਨ ਹਲਕਿਆਂ ਦੇ ਵਿੱਚ, malerkotla, ਸੰਗਰੂਰ ਤੇ ਬਰਨਾਲਾ, ਤਿੰਨ ਹਲਕਿਆਂ ਦੇ ਵਿੱਚ ਕੋਈ ਵੀ ਤਾਰ ਜਿਹੜੀ ਹੈ ਉਹ ਓਪਨ ਨਹੀਂ ਹੋਊਗੀ, ਅੰਡਰਗਰਾਉਂਡ ਹੋਊਗੀ। ਇਹ ਇੱਕੋ ਹੀ ਐਮਪੀ ਨੇ ਕੰਮ ਕੀਤਾ ਹੈ। ਸੋ ਇੱਥੇ ਹੋਰ ਵੀ ਬਹੁਤ ਇਲਾਜ ਦੇ ਪ੍ਰਬੰਧ, ਹੈਲਥ ਦੇ ਪ੍ਰਬੰਧ ਕੀਤੇ ਨੇ, ਵੱਡੇ ਵੱਡੇ ਹਸਪੀਟਲਾਂ ਦਾ ਇੰਤਜ਼ਾਮ ਕੀਤਾ ਹੈ। ਸੋ ਮੈਂ ਕਹਿੰਦਾ ਇਹ ਥੋੜ੍ਹੇ ਸਮੇਂ ਦੇ ਵਿੱਚ ਵੱਡੇ ਕੰਮ ਕਰਨ ਦੀ ਜੇ ਕੋਈ ਕਿਸੇ ਨੇ ਸੋਚ ਰੱਖੀ ਹੈ ਤਾਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। ਤੇ ਮੈਂ ਇਹਨਾਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਅਣਖੀ ਮੁਸਲਮਾਨ ਵੀਰ ਸਾਡੇ ਜਿਹੜੇ ਆ, ਇਹ ਅਣਖੀ ਲੋਕ ਨੇ ਤੇ ਇਹਨਾਂ ਨੇ ਕਦੀ ਵੀ ਮਾਨ ਸਾਹਿਬ ਨੂੰ ਇੱਥੇ ਹਾਰਨ ਨਹੀਂ ਦਿੱਤਾ। ਸੋ ਗਲੀਆਂ ਨਾਲੀਆਂ ਦੀ, ਆਟਾ ਦਾਲ ਦੀ, ਛੋਟੀਆਂ-ਛੋਟੀਆਂ ਗੱਲਾਂ ਦੀ ਰਾਜਨੀਤੀ ਸਰਦਾਰ ਮਾਨ ਨਹੀਂ ਕਰਦੇ। ਉਹ ਕੌਮ ਦੇ ਵੱਡੇ ਮਸਲੇ ਜਿਹੜੇ ਉਹਨਾਂ ਨੂੰ ਹੱਲ ਕਰਨਾ ਜਾਣਦੇ ਨੇ ਤੇ ਉਹ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਨੇ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਖਡੂਰ ਸਾਹਿਬ ਤੋਂ ਬਾਅਦ ਸੰਗਰੂਰ ਸੀਟ ਨੂੰ ਜਿੱਤਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। 42 ਸਾਲ ਦਾ ਸੰਘਰਸ਼ ਹੈ ਸਰਦਾਰ ਮਾਨ ਦਾ, ਤੇ ਆਪਾਂ ਤਕੜੇ ਹੋ ਕੇ ਤੁਸੀਂ ਮੇਰੇ ਨਾਲ ਸੰਪਰਕ ਕਰੋ। ਮੈਂ ਓਨਲੀ ਜਿਹੜੇ ਹੁਣ ਜਿਹੜੇ ਅਗਲੇ 5 ਦਿਨ ਹੈ, ਉਹ ਮੈਂ malerkotla ਦੇ ਵਿੱਚ ਕੰਮ ਕਰਨਾ ਹੈ ਤੇ ਮੈਂ ਆਸ ਕਰਦਾ ਹਾਂ ਕਿ ਜਿਸ ਤਰੀਕੇ ਨਾਲ ਮੈਂ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਭਾਈ ਅੰਮ੍ਰਿਤਪਾਲ ਵਾਸਤੇ ਉੱਥੇ ਜਗ੍ਹਾ ਖਾਲੀ ਕਰਕੇ ਆਇਆ ਹਾਂ, ਤੇ ਤੁਸੀਂ ਵੀ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਸਾਡੇ ਨਾਲ ਸੰਯੋਗ ਕਰੋ ਤੇ ਆਪਾਂ ਵੱਡੀ ਲੀਡ ਤੇ malerkotla ਦੇ ਵਿੱਚੋਂ, ਜਿਸ ਤਰੀਕੇ ਨਾਲ ਸ਼ੇਰ ਖਾਂ malerkotla ਨੇ ਹਾਂ ਦਾ ਨਾਅਰਾ ਮਾਰਿਆ ਸੀ ਸਾਡੇ ਛੋਟੇ ਸਾਹਿਬਜ਼ਾਦਿਆਂ ਵਾਸਤੇ ਤੇ ਸਾਡੀ ਕੌਮ ਨੇ ਬਹੁਤ ਸਤਿਕਾਰ ਕੀਤਾ ਹੈ, ਉਸੇ ਤਰੀਕੇ ਨਾਲ ਬਾਬਰੀ ਮਸਜਿਦ ਦਾ ਹਾਂ ਦਾ ਨਾਅਰਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਮਾਰਿਆ ਹੈ ਤੇ ਤੁਹਾਡਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਦੀ ਆਖਰੀ ਪਾਰੀ ਜਿਹੜੀ ਹੈ, ਉਹਦੇ ਵਿੱਚ ਕਦੀ ਵੀ ਸਾਨੂੰ ਆਪਣਾ ਸਿਰ ਨੀਵਾਂ ਨਹੀਂ ਕਰਨਾ ਚਾਹੀਦਾ। ਤੇ ਇਹ ਇਤਿਹਾਸ ਬਣਨੇ ਆ, ਇਤਿਹਾਸ ਨੂੰ ਸਿਰਜਣ ਦਾ ਵੇਲਾ ਹੈ। malerkotla ਦੇ ਸੂਝਵਾਨ ਸਾਰੇ ਹੀ, ਮੈਂ ਬੇਨਤੀ ਕਰਦਾ ਮੁਸਲਮਾਨ ਵੀਰਾਂ ਨੂੰ ਕਿ ਤੁਸੀਂ ਵਹੀਰਾਂ ਘੱਤ ਕੇ ਮੇਰੇ ਨਾਲ ਸੰਪਰਕ ਕਰੋ ਤੇ ਆਪਾਂ ਇੱਕ ਨਵੀਂ ਸਿਆਸਤ ਸਿਰਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।